ਹਾਂਜੀ ਬਾਈ, ਜਿਹੜੀ ਆ ਮੱਖੀਆਂ ਵਾਲੀ ਸਾਬਣ ਹੁੰਦੀ ਨਾ ਰੀਮੂਵਰ, ਇਹਦਾ ਰਿਜ਼ਲਟ ਬਹੁਤ ਤਕੜਾ ਬਾਈ। ਤੁਸੀਂ ਦੇਖ ਸਕਦੇ ਹੋ ਆਰਾਮ ਨਾਲ ਬੈਠੀਆਂ ਨੇ, ਮੱਖੀ 1% ਵੀ ਨਹੀਂ। ਤੇ ਇਹ ਸਾਬਣ ਆ ਨਾ ਜਿਹੜੀ, ਮੰਨ ਕੇ ਚਲੋ ਮਹੀਨੇ 'ਚ ਜੇ 5 ਤੋਂ 6 ਪਸ਼ੂ ਆ ਤਾਂ ਤਿੰਨ ਵਾਰੀ ਲੱਗ ਜਾਂਦੀ ਆ, ਯਾਨੀ ਮਹੀਨਾ ਕੱਢ ਜਾਂਦੀ ਆ। ਯਾਨੀ ਇੱਕ ਵਾਰੀ ਜਦੋਂ ਲਾਤੀ ਆਪਾਂ, 10 ਦਿਨ ਦੁਬਾਰਾ ਲੋੜ ਨਹੀਂ ਪੈਂਦੀ ਬਾਈ। ਤੇ 10 ਦਿਨ ਮੱਖੀ ਨਹੀਂ ਆਉਂਦੀ ਬਾਅਦ ਚੋਂ ਇੱਕ ਵਾਰੀ ਲਾਉਣ ਨਾਲ। ਤੇ ਜੇ ਕੋਈ ਕਿਰਸੀ ਹੋਵੇ ਬੰਦਾ ਹਨਾ, ਉਹ ਬਾਈ ਚਾਰ ਵਾਰੀ ਵੀ ਲਾ ਸਕਦਾ, ਕਿਉਂਕਿ ਇੱਕ ਵਾਰੀ ਪੋਲੀ ਪੋਲੀ ਲਾ ਕੇ ਤੇ ਉਦੋਂ ਬਾਅਦ ਮਾੜਾ ਜਿਹਾ ਪਾਣੀ ਦਾ ਛਿੱਟਾ ਮਾਰ ਕੇ ਤੁਸੀਂ ਹੱਥ ਮਾਰੋਗੇ ਤੇ ਸਾਬਣ ਝੱਗ ਬਣ ਜਾਣੀ ਆ। ਅੱਜ ਮਾੜੀ ਮੋਟੀ ਮੱਖੀ ਬੈਠੂ, ਕਿਉਂਕਿ ਹੁਣੀ ਲਾ ਕੇ ਹਟੇ ਆ, ਪਿੰਡੇ ਹੀ ਸੁੱਕੇ ਆ, ਤੇ ਕੱਲ੍ਹ ਨੂੰ ਤਾਂ ਜਮਾਂ ਥਿਆਉਣੀ ਵੀ ਨਹੀਂ ਬਾਈ। ਤੇ ਨਹੀਂ, ਇਹ ਖਾਧੀਆਂ ਪਈਆਂ ਸੀਗੀਆਂ, ਮਹੀਨੇ 'ਚ ਤਿੰਨ ਵਾਰ ਲੱਗ ਜਾਂਦੀ ਆ ਤੇ 70-80 ਰੁਪਏ ਦੀ ਇਹ ਮੇਰੇ ਹਿਸਾਬ ਨਾਲ ਹੁੰਦੀ ਆ। ਤੇ ਰਿਜ਼ਲਟ ਬਹੁਤ ਤਕੜਾ ਬਾਈ ਇਹਦਾ। ਮਹੀਨੇ 10 ਦਿਨਾਂ ਬਾਅਦ ਲੋੜ ਪੈਂਦੀ ਆ ਦੁਬਾਰਾ। ਇੱਕ ਵਾਰੀ ਨਵ੍ਹਾ ਕੇ ਚੰਗੀ ਤਰ੍ਹਾਂ ਮੈਲ ਮੂਲ ਲਾਹ ਕੇ, ਉਦੋਂ ਬਾਅਦ ਤੁਸੀਂ ਝੱਗੋ ਝੱਗ ਕਰਕੇ ਛੱਡ ਦਿਓ। ਤੇ ਜਿਹੜੀ ਬਰੀਕ ਜਿਹੀ ਮੱਖ ਆ ਬਹੁਤ ਗੰਦੀ ਬਾਈ, ਉਹ ਮੁੜ ਕੇ ਥਿਆਉਂਦੀ ਨਹੀਂ ਹੈਗੀ, ਕਿੱਧਰ ਗਈ ਆ। ਮਾੜੀ ਮੋਟੀ ਦੂਜੀ ਮੱਖੀ ਤਾਂ ਆਪਣੇ ਵਾਲੀ ਹੁੰਦੀ ਹੀ ਆ, ਇਹਦਾ ਤਾਂ ਚੱਲ ਜਾਂਦਾ। ਉਹ ਬਰੀਕ ਜਿਹੀ ਮੱਖੀ ਆ ਜਿਹੜੀ, ਉਹ ਘਾਂਗੇ ਜੇ ਪਾ ਲੈਂਦੀ ਆ ਪਿੰਡੇ ਤੇ ਇਹਨਾਂ ਦੇ ਥਾਬੇ ਜੇ। ਤੇ ਇਹ ਚੀਜ਼ ਦਾ ਰਿਜ਼ਲਟ ਬਹੁਤ ਤਕੜਾ ਬਾਈ। ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਮੈਡੀਕਲ ਤੋਂ ਮਿਲ ਜਾਂਦੀ ਹੈ ਇਹ 70-75 ਰੁਪਏ ਦੀ ਰੀਮੂਵਰ। ਮਹੀਨੇ 'ਚ ਤਿੰਨ ਵਾਰੀ ਲੱਗ ਜਾਂਦੀ ਹੈ ਜੇ ਪੰਜ ਛੇ ਪਸ਼ੂ ਹੋਣ। ਤੇ ਸਸਤਾ ਸਾਧਨ ਆ ਸਾਰਿਆਂ ਨੂੰ, 10 ਕੁ ਰੁਪਏ ਦੀ ਇੱਕ ਪਸ਼ੂ ਦੀ ਪੈਂਦੀ ਆ ਜੇ ਲਾਇਆ ਜਾਵੇ ਹਿਸਾਬ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਨਾਲ ਜੁੜਨ ਲਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਭ ਦਾ ਧੰਨਵਾਦ।